Employment Gazette ਦੇ YouTube channel ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦਾ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮਾਂ ਨੂੰ ਸੈਂਟਰ ਦੇ 7ਵੇਂ ਪੇ ਕਮਿਸ਼ਨ ਦੇ ਮੁਤਾਬਕ ਕੀ ਕੀ ਸੈਲਰੀਜ਼ ਮਿਲਣਗੀਆਂ। ਅੱਜ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ ਕਿ ਐਜੂਕੇਸ਼ਨ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਪੋਸਟਾਂ ਨੇ, ਉਹਨਾਂ ਦੇ ਜੋ ਨਵੇਂ ਸਕੇਲ ਪੇ ਸਕੇਲ ਨੇ, ਉਹ ਕੀ ਹੋਣਗੇ। ਇਸ ਤੋਂ ਇਲਾਵਾ ਅੱਜ ਆਪਾਂ punjab patwari ਦੀ ਵੀ ਗੱਲ ਕਰਾਂਗੇ ਕਿ ਉਸ ਦਾ ਜੋ ਨਵਾਂ ਪੇ ਸਕੇਲ ਆ, ਉਹ ਕੀ ਹੋਵੇਗਾ। punjab police ਦੀਆਂ ਜਿੰਨੀਆਂ ਵੀ ਪੋਸਟਾਂ ਨੇ, ਉਹਨਾਂ ਦੀ ਗੱਲ ਕਰਾਂਗੇ। ਇਸ ਤੋਂ ਇਲਾਵਾ ਸੀਨੀਅਰ ਅਸਿਸਟੈਂਟ ਕਲੈਰੀਕਲ ਦੀ ਪੋਸਟ ਅਤੇ junior engineer ਦੀਆਂ ਪੋਸਟਾਂ ਦੀ ਗੱਲ ਕਰਾਂਗੇ ਕਿ ਜੋ 7ਵਾਂ ਪੇ ਕਮਿਸ਼ਨ ਹੈ ਸੈਂਟਰ ਦਾ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਹੈ, ਉਸ ਮੁਤਾਬਕ ਇਹਨਾਂ ਸਾਰੀਆਂ ਪੋਸਟਾਂ ਦੀ ਕੀ ਕੀ ਸੈਲਰੀ ਹੋਵੇਗੀ। ਆਪਾਂ WITH PROOF ਗੱਲ ਕਰਾਂਗੇ ਜੀ, ਬਿਲਕੁਲ ਤੁਹਾਨੂੰ ਪ੍ਰੂਫ ਦਿਖਾਇਆ ਜਾਊਗਾ, ਬਿਲਕੁਲ ਉਸ ਦੇ ਮੁਤਾਬਕ ਹੀ ਆਪਾਂ ਜੋ ਹੈ ਸੈਲਰੀ ਦਾ ਡਿਸਕਸ ਕਰਾਂਗੇ। ਸੋ ਚੱਲਦੇ ਹਾਂ ਜੀ ਅੱਜ ਦੀ ਵੀਡੀਓ ਤੇ। ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰ ਤੱਕ ਇਹ ਪਹੁੰਚ ਸਕੇ। ਚੱਲਦੇ ਹਾਂ ਜੀ। ਇਹ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਦੁਆਰਾ 14 ਅਕਤੂਬਰ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ। ਉਸ ਦੇ ਵਿੱਚ ਸਾਫ਼-ਸਾਫ਼ ਇਹ ਚੀਜ਼ ਮੈਂਸ਼ਨ ਕੀਤੀ ਹੋਈ ਹੈ। ਤੁਸੀਂ ਇਹ ਪੁਆਇੰਟ ਹੈ ਜੋ ਦੇਖ ਸਕਦੇ ਹੋ ਕਿ ਪੰਜਾਬ ਦੇ ਜਿੰਨੇ ਵੀ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮ ਹੋਣਗੇ, ਉਹਨਾਂ ਨੂੰ ਪੰਜਾਬ ਦੇ ਪੰਜਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਜੋ ਹੈ ਸੈਲਰੀ ਮਿਲੇਗੀ ਔਰ ਉਸ ਨੂੰ ਸੈਂਟਰ ਦੇ 7ਵੇਂ ਪੇ ਕਮਿਸ਼ਨ ਨਾਲ ਕੰਪੇਅਰ ਕਰਕੇ ਜੋ ਹੈ ਉਹ ਸੈਲਰੀ ਬਣਾਈ ਜਾਵੇਗੀ। ਤੁਸੀਂ ਦੇਖ ਸਕਦੇ ਹੋ, ਪੰਜਾਬ ਦਾ ਜੋ ਪੰਜਵਾਂ ਪੇ ਕਮਿਸ਼ਨ ਸੀ, ਉਹ 1/1/2006 ਦੇ ਵਿੱਚ ਲਾਗੂ ਹੋਇਆ ਸੀ ਜੀ, ਔਰ ਇਸ ਦੇ ਵਿੱਚ ਕਲੀਅਰਲੀ ਲਿਖਿਆ ਹੋਇਆ ਕਿ ਜੋ 2009 ਅਤੇ 2011 ਦੇ ਵਿੱਚ ਪੇ ਸਕੇਲ ਰਿਵਾਈਜ਼ ਕੀਤੇ ਗਏ ਸੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ, ਉਹ ਇਸ ਦੇ ਵਿੱਚ ਕੰਸੀਡਰ ਨਹੀਂ ਕੀਤੇ ਜਾਣਗੇ। ਸੋ ਇਹ ਬਹੁਤ ਇੰਪੋਰਟੈਂਟ ਹੈ ਜੀ, ਕਿਉਂਕਿ ਕਾਫੀ ਡਾਊਟ ਸੀ ਕਿ ਸ਼ਾਇਦ clerk ਦਾ ਜੋ ਪੇ ਸਕੇਲ ਆ ਉਹ 3200 ਗ੍ਰੇਡ ਪੇ ਦਾ, ਤਾਂ ਉਸ ਨੂੰ ਸੈਂਟਰ ਦੇ 3200 ਗ੍ਰੇਡ ਪੇ ਦੇ ਬਰਾਬਰ ਰੱਖਿਆ ਜਾਏਗਾ, ਲੇਕਿਨ ਅਜਿਹਾ ਨਹੀਂ ਹੈਗਾ ਜੀ। ਤਾਂ ਇਸ ਨਾਲ ਜੋ ਤੁਹਾਨੂੰ ਪਤਾ ਲੱਗ ਜਾਏਗਾ, ਅੱਗੇ ਆਪਾਂ WITH PROOF ਗੱਲ ਕਰਾਂਗੇ ਕਿ ਕੀ ਇਫੈਕਟ ਪੈ ਰਿਹਾ ਇਸ ਦੀ ਸੈਲਰੀ ਤੇ। ਸੋ ਚੱਲਦੇ ਹਾਂ ਜੀ ਅੱਗੇ। ਸੋ ਇਹ ਜੋ ਪੇ ਸਕੇਲ ਨੇ, ਇਹ ਤੁਸੀਂ ਪਹਿਲਾਂ ਵੀ ਦੇਖੇ ਨੇ, ਤਾਂ ਤੁਸੀਂ ਇਸ ਚੀਜ਼ ਨੂੰ ਜੋ ਹੈ ਇਸ ਦੇ ਮੁਤਾਬਕ ਹੀ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਸਕੇਲ ਬਣਾਏ ਜਾ ਰਹੇ ਨੇ। ਸੋ ਆਪਾਂ ਅੱਗੇ ਚੱਲਦੇ ਹਾਂ ਜੀ। ਸੋ ਅੱਜ ਇੱਕ ਨੋਟਿਸ ਜਾਰੀ ਹੋਇਆ ਜੀ 20 ਅਕਤੂਬਰ 2020 ਨੂੰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕਿ ਕਿਸ ਕਿਸ ਪੋਸਟ ਤੇ ਕੀ ਕੀ ਸੈਲਰੀ ਮਿਲੇਗੀ। ਸਭ ਤੋਂ ਪਹਿਲਾਂ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦੀ ਗੱਲ ਕਰਾਂਗੇ। ਇਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਸੈਂਟਰ ਦੇ 7ਵੇਂ ਪੇ ਕਮਿਸ਼ਨ ਦੇ ਮੁਤਾਬਕ ਜੋ ਹੈ ਸੈਲਰੀਜ਼ ਦਿੱਤੀਆਂ ਜਾਣਗੀਆਂ। ਸੋ ਚੱਲਦੇ ਹਾਂ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਡਿਟੇਲ ਕਲੀਅਰਲੀ ਦਿੱਤੀ ਹੋਈ ਹੈ। ਜੋ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਹੈ, ਉਸ ਦੀ ਜੋ ਗ੍ਰੇਡ ਪੇ ਸੀ 1/1/2006 ਦੇ ਮੁਤਾਬਕ 6000 ਗ੍ਰੇਡ ਪੇ ਸੀ, ਤਾਂ ਉਸ ਨੂੰ ਜੋ ਹੈ 56,100 ਰੁਪਏ ਸੈਲਰੀ ਮਿਲੇਗੀ ਜੀ।
ਜੋ ਬੇਸਿਕ ਪੇ ਹੋਵੇਗੀ ਉਹ 56,100 ਹੋਵੇਗੀ। ਇਸ ਤੋਂ ਇਲਾਵਾ ਹੈਡਮਾਸਟਰਸ, ਇਹਨਾਂ ਦੀ ਜੋ ਸੈਲਰੀ, ਜੋ ਗ੍ਰੇਡ ਪੇ ਸੀ ਉਸ ਸਮੇਂ ਉਹ 4400 ਦਾ ਸੀ, ਤਾਂ ਉਸ ਮੁਤਾਬਕ ਇਹਨਾਂ ਨੂੰ ਲੈਵਲ 6 ਦੇ ਵਿੱਚ ਰੱਖਿਆ ਜਾਵੇਗਾ ਜੀ। ਤਾਂ ਲੈਵਲ 6 ਤੁਸੀਂ ਦੇਖ ਸਕਦੇ ਹੋ ਜੀ, ਇਹ ਜੋ ਲੈਵਲ 6 ਹੈ, ਇਹ ਰਿਹਾ ਜੀ ਲੈਵਲ 6। ਤਾਂ ਲੈਵਲ 6 ਦੇ ਮੁਤਾਬਕ ਉਸ ਨੂੰ 4200 ਗ੍ਰੇਡ ਪੇ ਦੇ ਵਿੱਚ ਰੱਖਿਆ ਗਿਆ ਜੀ, ਤਾਂ 35,400 ਉਸ ਦੀ ਬੇਸਿਕ ਸੈਲਰੀ ਬਣਦੀ ਹੈ ਜੀ। ਇਸ ਤੋਂ ਇਲਾਵਾ ਜੋ TA DA ਨੇ ਉਹ ਅਲੱਗ ਤੋਂ ਨੇ। ਸੋ ਤੁਸੀਂ ਦੇਖ ਸਕਦੇ ਹੋ ਜੀ, ਉਸੇ ਮੁਤਾਬਕ ਜੋ 1/1/2006 ਦੇ ਮੁਤਾਬਕ ਹੈ ਜੋ ਇਹ ਸੈਲਰੀ ਬਣਾਈ ਗਈ ਹੈ। ਇਸ ਤੋਂ ਇਲਾਵਾ ਅੱਗੇ ਤੁਸੀਂ ਦੇਖ ਸਕਦੇ ਹੋ ਮਾਸਟਰਸ ਦੀਆਂ ਪੋਸਟਾਂ ਨੇ, ਉਹਨਾਂ ਦਾ ਜੋ ਗ੍ਰੇਡ ਪੇ ਸੀ ਉਸ ਸਮੇਂ 3600 ਸੀ, ਤਾਂ ਉਹਨਾਂ ਨੂੰ ਵੀ ਜੋ ਹੈ ਉਹ ਲੈਵਲ 6 ਦੇ ਵਿੱਚ ਰੱਖਿਆ ਗਿਆ ਜੀ। ਸੈਂਟਰ ਪੇ ਮੈਟ੍ਰਿਕਸ ਦੇ ਮੁਤਾਬਕ ਉਸ ਦੀ ਜੋ ਬੇਸਿਕ ਸੈਲਰੀ ਹੋਊਗੀ ਉਹ 35,400 ਹੋਵੇਗੀ। ਇਸ ਤੋਂ ਇਲਾਵਾ ਹੋਰ ਇੰਪੋਰਟੈਂਟ ਪੋਸਟਾਂ ਦੀ ਗੱਲ ਕਰੀਏ ਜੀ, ਜਿਵੇਂ ਕਿ ETT ਬਹੁਤ ਹੀ ਇੰਪੋਰਟੈਂਟ ਹੈ ਜੀ, ਜਿਸ ਦਾ ਜੋ ਗ੍ਰੇਡ ਪੇ ਸੀ ਉਸ ਸਮੇਂ, ਮੈਂ ਤੁਹਾਨੂੰ ਪ੍ਰੂਫ ਦਿਖਾਊਂਗਾ ਜੀ ਇਸ ਚੀਜ਼ ਦਾ ਅੱਗੇ। ਤਾਂ ਉਸ ਸਮੇਂ ਜੋ ਇਸ ਦਾ ਗ੍ਰੇਡ ਪੇ ਸੀ ਉਹ ਸੀ ਜੀ 3000, ਤਾਂ ਜੋ ਹੁਣ ਇਸ ਦੀ ਜੋ ਬੇਸਿਕ ਸੈਲਰੀ ਬਣੇਗੀ ਉਹ ਬਣੇਗੀ ਜੀ 29,200। ਤਾਂ ਨੈਕਸਟ ਜੋ ਸਭ ਤੋਂ ਇੰਪੋਰਟੈਂਟ ਪੋਸਟ ਹੈ ਜੀ ਕਲੈਰੀਕਲ ਦੀ, ਤੁਸੀਂ ਦੇਖ ਸਕਦੇ ਹੋ ਜੀ, ਉਸ ਸਮੇਂ ਜੋ ਗ੍ਰੇਡ ਪੇ ਸੀ ਇਹ 1900 ਗ੍ਰੇਡ ਪੇ ਰੱਖਿਆ ਹੋਇਆ ਸੀ ਔਰ ਜੋ ਹੁਣ ਇਹ ਸੈਂਟਰ ਦੇ ਪੇ ਮੈਟ੍ਰਿਕਸ ਦੇ ਮੁਤਾਬਕ ਲੈਵਲ 2 ਦੇ ਵਿੱਚ ਆਉਂਦੀ ਹੈ ਜੀ ਇਹ, ਔਰ ਇਸ ਦਾ ਜੋ ਬੇਸਿਕ ਪੇ ਹੋਏਗਾ ਉਹ 19,900 ਹੋਵੇਗਾ ਜੀ। ਤਾਂ ਅੱਗੇ ਆਪਾਂ ਚੱਲਦੇ ਹਾਂ ਜੀ ਨੈਕਸਟ। ਸੋ ਅੱਜ ਦਾ ਇਹ ਨੋਟਿਸ ਸੀ ਪੂਰਾ, ਇਸ ਦੇ ਵਿੱਚ ਜੋ ਕਲੀਅਰਲੀ ਲਿਖਿਆ ਹੋਇਆ ਪੰਜਾਬ ਗਵਰਨਮੈਂਟ ਨੇ ਕਿ ਜਦੋਂ ਪੰਜਾਬ ਦੇ ਵਿੱਚ 6ਵਾਂ ਪੇ ਕਮਿਸ਼ਨ ਲਾਗੂ ਹੋ ਜਾਵੇਗਾ ਤਾਂ ਉਸ ਦੀਆਂ ਜੋ ਸਿਫਾਰਸ਼ਾਂ ਨੇ ਉਹ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮਾਂ ਤੇ ਨਹੀਂ ਲਾਗੂ ਹੋਣਗੀਆਂ। ਇਸ ਤੋਂ ਇਲਾਵਾ ਇਹਨਾਂ ਨੇ ਜੋ 15/1/2015 ਨੂੰ ਨੋਟਿਸ ਜਾਰੀ ਕੀਤਾ ਸੀ ਕਿ ਪੰਜਾਬ ਦੇ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮਾਂ ਨੂੰ ਬੇਸਿਕ ਪੇ ਤੇ ਰੱਖਿਆ ਜਾਏਗਾ, ਉਹੀ ਇਸ ਤੇ ਐਪਲੀਕੇਬਲ ਹੋਵੇਗਾ। ਮਤਲਬ ਕਿ ਕਲੀਅਰ ਹੈ ਕਿ ਜੋ ਸੈਂਟਰ ਦੀ ਬੇਸਿਕ ਪੇ ਹੈ ਉਹੀ ਜੋ ਪੰਜਾਬ ਦੇ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮ ਨੇ ਉਹਨਾਂ ਨੂੰ ਮਿਲੇਗੀ। ਸੋ ਚੱਲਦੇ ਹਾਂ ਜੀ ਅੱਗੇ, ਆਪਾਂ ਤੁਹਾਨੂੰ WITH PROOF ਗੱਲ ਕਰਾਂਗੇ ਜੀ। ਨੈਕਸਟ ਤੋਂ ਹੁਣ ਆਪਾਂ ਗੱਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਇੱਕ ਨੋਟਿਸ ਹੈ ਜੀ, ਪੰਜਾਬ ਸਰਕਾਰ ਦਾ ਅਫੀਸ਼ੀਅਲ ਨੋਟਿਸ ਸੀ ਇਹ, ਕਿ ਪੇ ਕਮਿਸ਼ਨ ਰਿਵਾਈਜ਼ ਹੋਈ ਸੀ ਜਦੋਂ 2011 ਦੇ ਵਿੱਚ। ਤੁਸੀਂ ਇਹ ਦੇਖ ਸਕਦੇ ਹੋ, ETT ਦਾ ਜੋ ਉਸ ਸਮੇਂ ਗ੍ਰੇਡ ਪੇ ਸੀ ਉਹ 3000 ਸੀ ਅਤੇ ਜੋ ਹੁਣ ਵਧਾ ਕੇ ਕਰ ਦਿੱਤਾ ਗਿਆ ਸੀ ਇਹਨਾਂ ਨੇ 4200, ਤਾਂ ਹੁਣ ਉਸ ਨੂੰ ਜੋ ਕੰਸੀਡਰ ਕੀਤਾ ਗਿਆ ਉਹ 3000 ਦੇ ਮੁਤਾਬਕ ਹੀ ਕੀਤਾ ਗਿਆ। ਤਾਂ ਬਹੁਤ ਹੀ ਇੰਪੋਰਟੈਂਟ ਹੈ ਜੀ। ਤਾਂ ਹੈਡ ਟੀਚਰ ਦਾ ਜੋ ਤੁਸੀਂ ਦੇਖ ਸਕਦੇ ਹੋ, ਪਿਛਲੀ ਸਲਾਈਡ ਦੇ ਨਾਲ ਕੰਪੇਅਰ ਕਰਕੇ ਦੇਖ ਸਕਦੇ ਹੋ ਤੁਸੀਂ ਵੀਡੀਓ ਨੂੰ, ਤਾਂ 1/1/2006 ਦੇ ਮੁਤਾਬਕ ਇਸ ਦਾ ਜੋ ਗ੍ਰੇਡ ਪੇ ਸੀ ਉਹ 3600 ਸੀ, ਤਾਂ ਹੁਣ ਜੋ ਹੈ ਐਟ ਪ੍ਰੈਜ਼ੈਂਟ ਉਹ 4600 ਹੈ। ਤਾਂ ਨਵੇਂ ਭਰਤੀ ਹੋਣ ਵਾਲੇ ਮੁਲਾਜ਼ਮਾਂ ਨੂੰ ਉਹ 3600 ਦੇ ਮੁਤਾਬਕ ਸੈਂਟਰ ਦੇ ਪੇ ਸਕੇਲ ਨਾਲ ਕੰਪੈਰੀਜ਼ਨ ਕਰਕੇ ਦਿੱਤਾ ਜਾਵੇਗਾ।
ਸੋ ਚੱਲਦੇ ਹਾਂ ਜੀ ਹੁਣ ਅੱਗੇ ਬਹੁਤ ਹੀ ਇੰਪੋਰਟੈਂਟ ਹੋਰ ਪੋਸਟਾਂ ਤੇ। ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ punjab patwari ਦੀ। ਤੁਸੀਂ ਦੇਖ ਸਕਦੇ ਹੋ punjab patwari ਦਾ ਜੋ 1/1/2006 ਨੂੰ ਜੋ ਪੇ ਸਕੇਲ ਸੀ ਜੀ, ਉਹ ਪੇ ਬੈਂਡ ਰੱਖਿਆ ਗਿਆ ਸੀ 5910 ਤੋਂ ਲੈ ਕੇ 20,200 ਤੱਕ ਜੋ, ਔਰ ਇਸ ਦਾ ਜੋ ਗ੍ਰੇਡ ਪੇ ਸੀ ਉਹ 1900 ਸੀ। ਤਾਂ ਇਸ ਨੂੰ ਵਧਾ ਕੇ 2011 ਦੇ ਵਿੱਚ ਰਿਵਾਈਜ਼ ਕਰਕੇ 3200 ਗ੍ਰੇਡ ਪੇ ਕਰ ਦਿੱਤਾ ਸੀ। ਹੁਣ ਆਪਾਂ ਪਿੱਛੇ ਪੜ੍ਹਿਆ ਸੀ ਸਭ ਤੋਂ ਪਹਿਲੀ ਸਲਾਈਡ ਦੇ ਵਿੱਚ ਕਿ ਜਿੰਨੇ ਵੀ 2009 ਅਤੇ 2011 ਦੇ ਵਿੱਚ ਇੰਕਰੀਮੈਂਟ ਲੱਗੇ ਸੀ, ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ, ਤਾਂ 2006 ਦੇ ਵਿੱਚ ਗ੍ਰੇਡ ਪੇ ਕੀ ਸੀ ਜੀ ਪਟਵਾਰੀ ਦਾ? ਤਾਂ ਇਹ ਲੈਵਲ 2 ਦੇ ਵਿੱਚ ਆਉਂਦੀ ਹੈ ਜੀ, ਔਰ ਇਸ ਦਾ ਜੋ ਗ੍ਰੇਡ ਪੇ ਬਣੇਗਾ ਜੀ ਉਹ 1900 ਬਣੇਗਾ। ਤਾਂ ਇਸ ਦੀ ਜੋ ਬੇਸਿਕ ਸੈਲਰੀ ਬਣੇਗੀ ਉਹ 19,900 ਹੀ ਬਣੇਗੀ। ਸੋ ਇਹ ਬਹੁਤ ਇੰਪੋਰਟੈਂਟ ਹੈ ਜੀ। ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਟਵਾਰੀ ਦਾ ਪੇ ਸਕੇਲ ਹੋਵੇਗਾ ਨਵੀਆਂ ਪੋਸਟਾਂ ਦੇ ਵਿੱਚ, ਉਹ ਇਹ ਹੋਵੇਗਾ। ਤਾਂ ਇਸ ਤੋਂ ਇਲਾਵਾ kanungo ਦੀ ਪੋਸਟ ਜੀ, ਇਸ ਦਾ ਜੋ ਗ੍ਰੇਡ ਪੇ ਸੀ 1/1/2006 ਦੇ ਮੁਤਾਬਕ ਉਹ 3000 ਸੀ। ਤਾਂ ਇਸ ਨੂੰ ਲੈਵਲ 5 ਦੇ ਵਿੱਚ ਰੱਖਿਆ ਜਾਵੇਗਾ ਜੀ। ਤਾਂ ਇਸ ਦਾ ਜੋ ਗ੍ਰੇਡ ਪੇ ਹੋਵੇਗਾ ਉਹ 2800 ਹੋਵੇਗਾ ਔਰ ਇਸ ਦੀ ਜੋ ਬੇਸਿਕ ਪੇ ਹੋਵੇਗੀ ਉਹ 29,200 ਬਣੇਗੀ ਜੀ। ਸੋ ਨੈਕਸਟ ਚੱਲਦੇ ਹਾਂ ਜੀ ਅੱਗੇ। ਇਹ ਤੁਸੀਂ ਦੇਖ ਸਕਦੇ ਹੋ ਜੀ ਕਲੈਰੀਕਲ ਦਾ, ਪਿੱਛੇ ਵੀ ਆਪਾਂ ਦੇਖਿਆ ਜੋ ਐਜੂਕੇਸ਼ਨ ਡਿਪਾਰਟਮੈਂਟ ਦੁਆਰਾ ਨੋਟਿਸ ਕੱਢਿਆ ਗਿਆ, ਉਹਦਾ ਫੁੱਲ ਪ੍ਰੂਫ ਹੁੰਦਾ ਜੀ ਇਹ। ਦੇਖੋ ਜੀ, 1/1/2006 ਦੇ ਮੁਤਾਬਕ ਜੋ ਗ੍ਰੇਡ ਪੇ ਸੀ ਉਹ 1900 ਸੀ, ਤਾਂ ਵਧਾ ਕੇ 3200 ਕੀਤਾ ਗਿਆ ਸੀ ਉਸ ਤੋਂ ਬਾਅਦ, ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਜੋ ਕੰਸੀਡਰ ਕੀਤਾ ਜਾਵੇਗਾ ਉਹ ਇਸੇ ਨੂੰ ਕੰਸੀਡਰ ਕੀਤਾ ਜਾਵੇਗਾ ਜੀ। ਤਾਂ ਜੋ ਇਸ ਨੂੰ ਲੈਵਲ 2 ਦੇ ਵਿੱਚ ਰੱਖਿਆ ਜਾਵੇਗਾ। ਇਸ ਤੋਂ ਇਲਾਵਾ steno typist ਦਾ ਤੁਸੀਂ ਦੇਖ ਸਕਦੇ ਹੋ ਜੀ, 2000 ਗ੍ਰੇਡ ਪੇ ਸੀ ਉਸ ਸਮੇਂ, ਤਾਂ ਇਸ ਨੂੰ ਵੀ ਜੋ ਹੈ ਉਸ ਦੇ ਪੇ ਮੈਟ੍ਰਿਕਸ ਦੇ ਵਿੱਚ ਤੁਸੀਂ ਮਿਲਾ ਕੇ ਜੋ ਹੈ ਸਾਫ਼-ਸਾਫ਼ ਦੇਖ ਸਕਦੇ ਹੋ। ਨੈਕਸਟ ਆਉਂਦਾ ਜੀ ਕਾਂਸਟੇਬਲ, punjab police constable ਦੀ ਗੱਲ ਕਰਦੇ ਹਾਂ ਜੀ। ਬਹੁਤ ਹੀ ਇੰਪੋਰਟੈਂਟ ਹੈ ਜੀ, ਇਲੈਕਸ਼ਨ ਤੋਂ ਪਹਿਲਾਂ ਇਸ ਦੀ ਵੀ ਜੋ ਹੈ ਪੂਰੇ ਵੱਡੇ ਸਤਰ ਤੇ ਭਰਤੀ ਕੀਤੀ ਜਾਂਦੀ ਹੈ। ਤਾਂ ਇਸ ਦਾ ਜੋ 1/1/2006 ਦੇ ਮੁਤਾਬਕ ਜੋ ਪੇ ਸਕੇਲ ਸੀ ਉਹ 1900 ਸੀ, ਤਾਂ ਉਸ ਦਾ ਗ੍ਰੇਡ ਪੇ 1900 ਸੀ, ਉਸ ਨੂੰ ਵਧਾ ਕੇ ਜੋ ਸੀ 3200 ਕੀਤਾ ਗਿਆ ਸੀ 2011 ਦੇ ਵਿੱਚ। ਬਟ ਹੁਣ ਇਸ ਨੂੰ ਤੁਹਾਨੂੰ ਪਤਾ ਹੀ ਹੈ ਕੰਸੀਡਰ ਕਿਵੇਂ ਕੀਤਾ ਜਾਵੇਗਾ, 1900। ਤਾਂ ਇਹ ਵੀ ਜੋ ਹੈ ਲੈਵਲ 2 ਦੇ ਵਿੱਚ ਆਉਂਦੀ ਹੈ ਜੀ। ਤਾਂ ਇਸ ਦਾ ਜੋ ਗ੍ਰੇਡ ਪੇ ਹੋਏਗਾ ਉਹ 1900 ਹੋਏਗਾ ਔਰ ਇਸ ਦੀ ਜੋ ਬੇਸਿਕ ਸੈਲਰੀ ਹੋਏਗੀ ਉਹ 19,900 ਹੋਵੇਗੀ ਜੀ। ਤਾਂ ਉਸ ਦੇ ਮੁਤਾਬਕ ਹੀ ਹੈ ਜੋ ਸੈਲਰੀ ਮਿਲੇਗੀ। ਨੈਕਸਟ ਚੱਲਦੇ ਹਾਂ ਜੀ, ਹੁਣ ਆਉਂਦਾ ਜੀ ਹੈੱਡ ਕਾਂਸਟੇਬਲ। ਇਸ ਦਾ ਤੁਸੀਂ ਦੇਖ ਸਕਦੇ ਹੋ 2400 ਗ੍ਰੇਡ ਪੇ ਸੀ ਜੀ 1/1/2006 ਦੇ ਮੁਤਾਬਕ, ਤਾਂ ਇਹ ਲੈਵਲ 4 ਦੇ ਵਿੱਚ ਆਉਂਦੀ ਹੈ ਜੀ, ਜਿਸ ਦਾ ਗ੍ਰੇਡ ਪੇ ਹੈ ਜੀ 2400।
ਬਹੁਤ ਹੀ ਇੰਪੋਰਟੈਂਟ ਹੈ ਜੀ। ਨੈਕਸਟ ਹੈ ਜੀ ਸਬ ਇੰਸਪੈਕਟਰ, ਇਸ ਦੀ ਵੀ ਜੋ ਭਰਤੀ ਹੈ ਉਹ ਇਸ ਵਾਰ ਆਣੀ ਹੈ। ਤਾਂ ਇਸ ਦਾ ਜੋ 1/1/2006 ਦੇ ਮੁਤਾਬਕ ਗ੍ਰੇਡ ਪੇ ਸੀ, ਉਹ ਸੀ 3600, ਤਾਂ ਇਸ ਨੂੰ ਵਧਾ ਕੇ ਜੋ ਕਰ ਦਿੱਤਾ ਗਿਆ ਸੀ 4600। ਬਟ ਹੁਣ ਇਸ ਨੂੰ ਕੀ ਕੀਤਾ ਜਾਵੇਗਾ? ਲੈਵਲ 6 ਦੇ ਵਿੱਚ ਰੱਖਿਆ ਜਾਵੇਗਾ ਜੀ ਸਬ ਇੰਸਪੈਕਟਰ ਨੂੰ। ਤਾਂ ਇਸ ਦਾ ਜੋ ਬੇਸਿਕ ਪੇ ਬਣੇਗੀ, ਉਹ ਬਣੇਗੀ ਜੀ 35,400। ਬਹੁਤ ਹੀ ਇੰਪੋਰਟੈਂਟ ਹੈ ਜੀ, ਬੇਸਿਕ ਸੈਲਰੀ 35,400 ਬਣੇਗੀ। ਨੈਕਸਟ ਚੱਲਦੇ ਹਾਂ ਜੀ, junior ਇੰਜੀਨੀਅਰਸ je ਦੀ ਗੱਲ ਕਰਦੇ ਹਾਂ ਜੀ, ਜਿਨ੍ਹਾਂ ਦਾ ਜੋ ਪੇ ਸਕੇਲ ਸੀ 1/1/2006 ਦੇ ਅਕੋਰਡਿੰਗ 3800 ਸੀ ਜੀ, ਔਰ ਇਸ ਨੂੰ ਵੀ ਜੋ ਹੈ ਲੈਵਲ 6 ਦੇ ਵਿੱਚ ਰੱਖਿਆ ਜਾਵੇਗਾ ਜੀ। ਜੋ ਇਸ ਦੀ ਬੇਸਿਕ ਪੇ ਹੋਏਗੀ, ਉਹ ਹੋ ਗਈ ਜੀ 35,400। ਇਸ ਤੋਂ ਇਲਾਵਾ ਤੁਸੀਂ AE assistant engineer ਦਾ ਵੀ ਦੇਖ ਸਕਦੇ ਹੋ ਜੀ, 4800 ਗ੍ਰੇਡ ਪੇ ਰੱਖਿਆ ਹੋਇਆ ਸੀ ਜੀ। ਸੋ ਇਹ ਜੀ ਫੁੱਲ ਪ੍ਰੂਫ ਨੇ ਜੀ, ਜੋ ਕਿ ਪੰਜਾਬ ਸਰਕਾਰ ਦੁਆਰਾ 2011 ਦੇ ਵਿੱਚ ਪੇ ਸਕੇਲ ਰਿਵਾਈਜ਼ ਕੀਤੇ ਗਏ ਸੀ, ਤਾਂ ਉੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਜੋ 2006 ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਪੇ ਸਕੇਲ ਕੀ ਸਨ। ਤਾਂ ਇਹ ਪੂਰਾ ਫੁੱਲ ਪ੍ਰੂਫ ਹੈ ਜੀ। ਤਾਂ ਆਪਾਂ ਨੂੰ ਕਨਫਰਮ ਹੋ ਜਾਂਦਾ ਕਿ ਆਉਣ ਵਾਲੀਆਂ ਜਿੰਨੀਆਂ ਵੀ ਪੋਸਟਾਂ ਨੇ, ਉਹਨਾਂ ਦੇ ਕੀ ਕੀ ਪੇ ਸਕੇਲ ਹੋਣਗੇ ਔਰ ਉਹਨਾਂ ਦਾ ਕੀ ਅਸਰ ਪਵੇਗਾ, ਉਹ ਤੁਹਾਨੂੰ ਪਤਾ ਲੱਗ ਜਾਵੇਗਾ। ਤਾਂ thank you ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਧੰਨਵਾਦ ਜੀ।